ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਸੋਹਣੇ ਸੂਟ। ਮੈਂ ਹਰ ਵਾਰੀ ਬਹੁਤ ਸੋਹਣੇ ਸੂਟ ਲੈ ਕੇ ਆਉਣੀ, ਮੇਰੀਆਂ ਭੈਣਾਂ ਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ, ਇਸ ਕਰਕੇ ਆਪਾਂ ਸੂਟ ਸੋਹਣੇ ਤੋਂ ਸੋਹਣੇ ਲੈ ਕੇ ਆਉਣੇ ਹੈਗੇ। ਆਪਣੀ ਹਰ ਵਾਰੀ ਕਲੈਕਸ਼ਨ ਬਹੁਤ ਸੋਹਣੀ ਹੁੰਦੀ ਹੈ ਤੇ ਭੈਣਾਂ ਦਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਜੀ। ਭੈਣਾਂ ਬਹੁਤ ਜ਼ਿਆਦਾ ਸਪੋਰਟ ਕਰ ਰਹੀਆਂ ਹੈਗੀਆਂ ਤੇ ਸਾਨੂੰ ਐਵੇਂ ਤੁਸੀਂ ਸਪੋਰਟ ਕਰਦੇ ਰਹੋ ਜੀ। ਲਓ ਜੀ, ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਕਾਟਨ ਦੇ ਸੂਟ ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ WhatsApp number ਤੇ ਤੁਸੀਂ ਮੈਨੂੰ ਭੇਜ ਸਕਦੇ ਹੋ। ਤੇ ਹੋ ਸਕੇ ਮੈਂ ਸੂਟਾਂ ਦੇ ਪ੍ਰਾਈਜ਼ ਆ ਸਾਰੇ ਵੀਡੀਓ ਦੇ ਵਿੱਚ ਐਡ ਕਰਦਾ, ਜੇ ਨਾ ਵੀ ਕਈ ਵਾਰੀ ਹੋਏ ਤਾਂ ਤੁਸੀਂ ਮੈਨੂੰ WhatsApp ਤੇ ਪੁੱਛ ਵੀ ਸਕਦੇ ਹੋ ਜੀ। ਤੇ ਲਓ ਜੀ, ਆਪਾਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੇ ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ subscribe ਕਰਨਾ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਲਓ ਜੀ, ਆਪਾਂ ਸੂਟ ਦਿਖਾਉਣੇ ਤੁਹਾਨੂੰ ਸ਼ੁਰੂ ਕਰਦੇ ਹਾਂ ਜੀ। ਇਹ ਆਪਣੇ ਕੋਲੇ ਨਵਾਂ ਸਟੱਫ ਆਇਆ ਜੀ ਤੇ ਨਵੇਂ ਆਪਣੇ ਕੋਲੇ ਇਹ ਕਲਰ ਆਏ ਹੈਗੇ। ਕੁਛ ਇਹਨਾਂ ਦੇ ਵਿੱਚੋਂ ਆਪਣੇ ਕੋਲੋਂ ਕਲਰ ਸੇਲ ਹੋ ਗਏ। ਤੇ ਇਹ ਹੈਗਾ ਜੀ ਬਹੁਤ ਹੀ ਜ਼ਿਆਦਾ ਸੋਹਣਾ ਵਰਕ, ਹੈਂਡ ਵਰਕ ਕਰਵਾਉਣ ਵਾਸਤੇ, ਮਸ਼ੀਨ ਵਰਕ ਕਰਾਈਏ, ਹੈਂਡ ਵਰਕ ਕਰਾਈਏ। ਤੇ ਇਹ ਟਾਈ ਐਂਡ ਡਾਈ ਦੇ ਵਿੱਚ ਆਏ ਜੀ। ਇਹ ਪੂਰਾ ਪੰਜ ਮੀਟਰ ਸੂਟ ਹੈ। ਇਹਨੂੰ ਬਹੁਤ ਸੋਹਣੀ ਸਿਲਕ ਬੋਲਦੇ ਆ ਜੀ। ਕਲਰ ਵੇਖੋ ਇਹਨਾਂ ਦੇ। ਤੇ ਇਹਦੇ ਤੇ ਆਪਾਂ ਮਸ਼ੀਨ ਵਰਕ ਵੀ ਕਰਵਾ ਸਕਦੇ ਹਾਂ ਤੇ ਆਪਾਂ ਹੈਂਡ ਵਰਕ ਵੀ ਕਰਵਾ ਸਕਦੇ ਹਾਂ, ਠੀਕ ਹੈ ਜੀ। ਇਸ ਕੱਪੜੇ ਦੀ ਕੋਈ ਵੀ ਲਾਂਭਾ ਨਹੀਂ ਹੈਗਾ ਗਾ ਤੇ ਕਿਸੇ ਵੀ ਤਰ੍ਹਾਂ ਦਾ ਇਸ ਕੱਪੜੇ ਨੇ ਛਿਜਣਾ ਨਹੀਂ ਹੈਗਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਸੌਫਟ ਹੈ। ਇਸ ਨੂੰ ਜਿਵੇਂ ਮਰਜ਼ੀ ਆਪਾਂ ਹੰਢਾਈ ਜਾਈਏ ਸੂਟ ਨੂੰ। ਤੇ ਇਹਨੂੰ ਆਪਾਂ ਲੈਸਾਂ ਲਾ ਕੇ ਵੀ ਆਪਾਂ ਤਿਆਰ ਕਰ ਸਕਦੇ ਹਾਂ ਤੇ ਵਰਕ ਕਰਾ ਕੇ ਵੀ। ਤੇ ਇਹਦਾ ਪ੍ਰਾਈਜ਼ ਤੁਹਾਨੂੰ ਵੀਡੀਓ ਦੇ ਵਿੱਚ ਲਿਖ ਕੇ ਮਿਲ ਜੂਗਾ ਜੀ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾਉਣੇ ਆ। ਲਓ ਜੀ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੋ ਗਿਆ ਮੈਰੂਨ, ਇੱਕ ਇਹਦੇ ਵਿੱਚ ਪਰਪਲ ਹੋ ਗਿਆ ਜੀ। ਸਾਰੇ ਕਲਰ ਹੀ ਬਹੁਤ ਸੋਹਣੇ ਹੈਗੇ, ਤੁਸੀਂ ਚੈੱਕ ਕਰੋ, ਠੀਕ ਹੈ ਜੀ। ਬਹੁਤ ਸੋਹਣੀ ਕੱਪੜਾ ਹੈਗਾ ਤੇ ਵਰਕ ਵੀ ਇਹਦੇ ਤੇ ਬਹੁਤ ਸੋਹਣਾ ਉੱਠੂਗਾ। ਆਪਣੇ ਕੋਲੇ ਵੈਰਾਈਟੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ। ਲਓ ਜੀ, ਇਹ ਆ ਗਿਆ ਜੀ। ਹੁਣ ਇਹ ਤਾਂ ਹੋ ਗਏ ਸੀ ਜੀ ਟਾਈ ਐਂਡ ਡਾਈ ਦੇ ਵਿੱਚ ਕਲਰ, ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਹੈਗੇ ਪਫ। ਇਹ ਆ ਗਿਆ ਜੀ ਨੈਕ ਦਾ ਕੰਮ, ਇਹ ਆ ਗਿਆ ਜੀ ਕਾਟਨ ਦੇ ਵਿੱਚ। ਇਹ ਹੋ ਗਿਆ ਜੀ ਇਹਦਾ ਨੈਕ। ਦੇਖੋ ਇਹਦਾ ਵਰਕ ਕਿੰਨਾ ਸੋਹਣਾ ਹੈ, ਕਲਰ ਕੰਟਰਾਸਟ ਕਿੰਨਾ ਸੋਹਣਾ ਲੱਗਿਆ। ਤੁਸੀਂ ਵਰਕ ਦੀ ਸਫਾਈ ਚੈੱਕ ਕਰ ਸਕਦੇ ਹੋ। ਇਹ ਹੋ ਗਿਆ ਜੀ ਆਪਣੇ ਫਰੰਟ ਘੇਰਾ ਹੋ ਗਿਆ, ਠੀਕ ਹੈ ਜੀ। ਇਹ ਹੋ ਗਿਆ ਜੀ ਇਹਦਾ ਬਾਜੂ, ਇਹ ਪੌਂਚੇ ਦਾ ਵਰਕ ਹੋ ਗਿਆ ਜੀ। ਦੇਖੋ ਕਿੰਨਾ ਸੋਹਣਾ ਸੂਟ ਬਣਿਆ, ਕਲਰ ਬਹੁਤ ਜ਼ਿਆਦਾ ਸੋਹਣਾ। ਤੁਸੀਂ ਵਰਕ ਦੀ ਸਫਾਈ ਨੇੜੇ ਤੋਂ ਚੈੱਕ ਕਰ ਸਕਦੇ ਹੋ। ਪਿਓਰ ਕਾਟਨ ਹੈ ਜੀ, ਕੋਈ ਲਾਈਨਿੰਗ ਨਹੀਂ ਲੱਗੂਗੀ। ਸੈਲਫ ਦੇ ਵਿੱਚ ਕਾਟਨ ਹੈ। ਸਾਰੇ ਸੂਟ ਦੀ ਲੁੱਕ ਬਹੁਤ ਸੋਹਣੀ ਹੈ। ਲਓ ਜੀ, ਨੈਕ ਬਹੁਤ ਸੋਹਣਾ ਬਣਿਆ ਹੋਇਆ। ਲਓ ਜੀ, ਇੱਕ ਸੈਲਫ ਦੇ ਵਿੱਚ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ। ਇਹ ਹੋ ਗਿਆ ਜੀ ਇਹਦਾ ਨੈਕ। ਲਓ ਭੈਣੋ, ਇਹ ਹੋ ਗਿਆ ਇਹਦਾ ਨੈਕ। ਇਹ ਹਿੱਪ ਦੇ ਉੱਪਰ ਆ ਗਿਆ ਵਰਕ। ਇਹ ਬਾਜੂ ਹੋ ਗਿਆ ਜੀ, ਠੀਕ ਹੈ। ਇਹ ਫਰੰਟ ਘੇਰੇ ਦੇ ਉੱਪਰ ਹੋ ਗਿਆ ਜੀ। ਇਹਦੇ ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ, ਆਪਾਂ ਜਿੰਨਾ ਮਰਜ਼ੀ ਰੱਖ ਸਕਦੇ ਹਾਂ, ਘੇਰੇ ਦੀ ਕੋਈ ਇਸ਼ੂ ਨਹੀਂ ਆ ਰਿਹਾ, ਠੀਕ ਹੈ ਜੀ। ਇਹ ਬਾਜੂ ਦਾ ਵਰਕ ਹੋ ਗਿਆ। ਐਸ ਕੇ ਦੀ ਕਾਟਨ ਹੈ। ਇਹ ਸਲਵਾਰ ਦੇ ਪੌਂਚਿਆਂ ਤੇ ਵਰਕ ਆ ਗਿਆ ਜੀ, ਠੀਕ ਹੈ ਜੀ। ਬਹੁਤ ਪਿਆਰਾ ਕਲਰ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਲਓ ਭੈਣੋ, ਚੈੱਕ ਕਰ ਲਓ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਵੀ ਆਪਣੇ ਕੋਲੇ ਕਾਟਨ ਦੇ ਵਿੱਚ ਸੂਟ ਆਏ ਹੈ, ਕੁਝ ਕੁ ਦੁਪੱਟਿਆਂ ਨਾਲ ਹੈ, ਪੇਂਟ ਵਾਲੇ ਹੈ। ਆਪਣੇ ਕੋਲੇ ਹਰ ਤਰ੍ਹਾਂ ਦੀ ਵੈਰਾਈਟੀ ਮਿਲਦੀ ਹੈ ਜੀ, ਪੇਂਟ ਵਰਕ, ਹੈਂਡ ਵਰਕ, ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਣੇ ਤੋਂ ਕੋਈ ਵੀ ਕੱਪੜਾ ਲੈਣਾ ਹੋਵੇ, ਤੁਸੀਂ ਆਪਾਂ ਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਇਹ ਪੇਂਟ ਹੋ ਗਿਆ।
ਇਹ ਹੈਗਾ ਜੀ ਲੇਲਨ ਕਾਟਨ ਦਾ, ਬਹੁਤ ਵਧੀਆ ਲੇਲਨ ਕਾਟਨ ਹੈ ਇਹਦੀ। ਇਹ ਕੋਈ ਇਹਦੇ ਤੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਪੀਚ ਕਲਰ ਹੈ, ਬੜਾ ਹੀ ਪਿਆਰਾ। ਇਹ ਬਾਜੂ ਦਾ ਵਰਕ ਹੋ ਗਿਆ ਜੀ, ਇਹ ਬਾਜੂ ਆ ਗਿਆ। ਠੀਕ ਹੈ ਜੀ, ਪੰਜ ਮੀਟਰ ਕੱਪੜਾ ਹੈਗਾ। ਤੇ ਇਹਦੇ ਨਾਲ ਆਪਾਂ ਦੁਪੱਟਾ ਵੀ ਰੈਡੀ ਕੀਤਾ ਹੈ, ਤੁਸੀਂ ਦੁਪੱਟਾ ਚੈੱਕ ਕਰੋ। ਟਾਈਬੀ ਲਾਈਨਿੰਗ ਦੇ ਵਿੱਚ ਦੁਪੱਟਾ ਭੈਣੇ। ਲਓ ਜੀ, ਦੁਪੱਟੇ ਦੀ ਲੁੱਕ ਪੂਰੀ ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਸੂਟ ਹੈਗਾ। ਲਓ, ਇਹ ਪੂਰੇ ਦੁਪੱਟੇ ਦੀ ਲੁੱਕ ਹੈ, ਬਹੁਤ ਵਧੀਆ ਕੁਆਲਿਟੀ ਹੈ, ਸਿਰ ਤੇ ਖੜਨ ਵਾਲਾ ਦੁਪੱਟਾ ਹੈਗਾ ਤੇ ਲੇਲਨ ਕਾਟਨ ਦਾ ਹੈਗਾ ਜੀ ਸੂਟ, ਬੜਾ ਹੀ ਪਿਆਰਾ ਕਲਰ ਹੈਗਾ। ਠੀਕ ਹੈ ਜੀ। ਲਓ ਜੀ, ਆਪਾਂ ਤੁਹਾਨੂੰ ਪੇਂਟ ਦੇ ਵਿੱਚ ਹੋਰ ਕਲਰ ਦਿਖਾਉਣੇ ਆ। ਇਹ ਇਸ ਤੋਂ ਵੀ ਸੋਹਣਾ ਹੈਗਾ, ਇਹ ਰੂਬੀ ਕਾਟਨ ਦੇ ਵਿੱਚ ਆ ਗਿਆ ਜੀ। ਭੈਣੋ, ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਜ਼ਰੂਰ ਕਰਿਆ ਕਰੋ ਜੀ ਮੇਰੀ ਵੀਡੀਓ ਨੂੰ। ਲਓ ਜੀ, ਇਹ ਫਰੰਟ ਹੋ ਗਿਆ, ਇਸ ਤਰ੍ਹਾਂ ਘੇਰਾ ਹੋ ਗਿਆ। ਕਲਰ ਤੁਸੀਂ ਚੈੱਕ ਕਰੋ ਜੀ, ਰੂਬੀ ਕਾਟਨ। ਇਹਦੇ ਵੀ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ ਗੀ, ਇਹ ਵੀ ਪਿਓਰ ਕਾਟਨ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਇਹ ਕੁਛ ਆਪਾਂ ਹੈਂਡ ਤੋਂ ਹਟ ਕੇ ਸੂਟ ਦਿਖਾ ਰਹੇ ਹਾਂ ਤੁਹਾਨੂੰ। ਇਹ ਬਾਜੂ ਹੋ ਗਿਆ ਜੀ ਤੇ ਇਹ ਹੋ ਗਿਆ ਫਰੰਟ ਨੈਕ ਕੋਲੋਂ ਲਾ। ਠੀਕ ਹੈ, ਇਹ ਹੋ ਗਿਆ ਰੂਬੀ ਕਾਟਨ ਦੇ ਸੂਟ, ਇਹਦੇ ਨਾਲ ਦੁਪੱਟਾ। ਇਹ ਨਵੇਂ ਆਪਣੇ ਕੋਲ ਸੂਟ ਤਿਆਰ ਹੋ ਕੇ ਆਏ ਆ, ਇਸ ਕਰਕੇ ਹਜੇ ਆਪਾਂ ਤੈਆਂ ਹੀ ਖੋਲ ਰਹੇ ਹਾਂ ਇਹਨਾਂ ਦੀਆਂ। ਲਓ ਜੀ, ਲਓ, ਇਹਦਾ ਦੁਪੱਟਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬੜੀ ਪਿਆਰੀ ਚੀਜ਼ ਬਣੀ ਹੋਈ ਹੈ। ਲਓ ਭੈਣੇ, ਤੁਸੀਂ ਜਲਦੀ ਜਲਦੀ ਸੂਟ ਨੂੰ ਬੁੱਕ ਕਰ ਲਓ। ਬਹੁਤ ਪਿਆਰੇ ਸੂਟ ਹੈ, ਰੱਖੜੀ ਤੇ ਪਾਉਣ ਲਈ ਭੈਣਾਂ ਲਈ ਆਫਰ ਲੈ ਕੇ ਆਏ ਆਪਾਂ ਰੱਖੜੀ ਦੀ। ਵੀਰਾਂ ਨੇ ਭੈਣਾਂ ਨੂੰ ਸੂਟ ਆਫਰ ਕਰਨੇ ਆ, ਵੀਰ ਵੀ ਬੁੱਕ ਕਰ ਸਕਦੇ ਆ ਆਪਦੇ ਭੈਣਾਂ ਲਈ ਸੂਟ। ਵੀਰਾਂ ਦੀ ਵੱਧ ਤੋਂ ਵੱਧ ਸਪੋਰਟ ਦੀ ਲੋੜ ਹੈ ਜੀ, ਵੀਰ ਵੱਧ ਤੋਂ ਵੱਧ ਸਪੋਰਟ ਕਰਨ ਇਸ ਵੀਡੀਓ ਨੂੰ। ਲਓ ਜੀ, ਤੁਸੀਂ ਚੈੱਕ ਕਰਦੇ ਜਾਓ, ਬਹੁਤ ਸੋਹਣੇ ਆ। ਆਪਾਂ ਬਹੁਤ ਮਿਹਨਤ ਕਰ ਰਹੇ ਹਾਂ ਜੀ, ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਆਪਾਂ ਬਹੁਤ ਸੋਹਣੇ ਸੋਹਣੇ ਸੂਟ ਤਿਆਰ ਕਰ ਰਹੇ ਹਾਂ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣੇ ਇੰਸਟਾਗ੍ਰਾਮ ਦਾ ਪੇਜ ਹੈਗਾ ਜੀ Sifat boutique, ਆਪਣੇ ਸਾਰੇ ਸੂਟਾਂ ਦੀਆਂ ਵੀਡੀਓ ਉਹਨਾਂ ਤੇ ਵੀ ਆਪਾਂ ਅਪਲੋਡ ਕਰਦੇ ਹਾਂ ਜੀ। ਕੋਈ ਵੀ ਹੈਂਡ ਵਰਕ ਦਾ ਸੂਟ ਤੁਸੀਂ ਤਿਆਰ ਕਰਵਾਉਣਾ ਹੋਵੇ, ਉੱਥੋਂ ਵੀ ਆਪਾਂ ਨੂੰ ਪਿਕ ਲੈ ਕੇ ਤੁਸੀਂ ਆਪਾਂ ਨੂੰ ਭੇਜ ਸਕਦੇ ਹੋ ਤੇ ਆਪਦੇ ਲਈ ਸੂਟ ਤੁਸੀਂ ਤਿਆਰ ਕਰਵਾ ਸਕਦੇ ਹੋ। ਕੋਈ ਤੁਹਾਡੇ ਕੋਲੇ ਡਿਜ਼ਾਈਨ ਹੈ, ਤੁਸੀਂ ਆਪਾਂ ਨੂੰ ਉਹ ਭੇਜ ਕੇ ਵੀ ਕਰਵਾ ਸਕਦੇ ਹੋ ਜੀ। ਇਹ ਵੀ ਕਲਰ ਬਹੁਤ ਸੋਹਣਾ ਜੀ, ਇਹ ਵੀ ਰੂਬੀ ਕਾਟਨ ਦਾ ਹੈ। ਇਹ ਪੇਂਟ ਔਰ ਥ੍ਰੈਡ ਲੱਗਿਆ ਹੋਇਆ ਜੀ, ਵਰਕ ਦਾ ਕੰਮ ਹੈ, ਕੁਝ ਪੇਂਟ ਹੈ, ਕੁਝ ਥ੍ਰੈਡ ਦਾ ਕੰਮ ਹੈ ਜੀ। ਬਹੁਤ ਹੀ ਸਿੰਗਲ ਟਾਂਕੇ ਦਾ ਕੰਮ ਹੈ, ਬਹੁਤ ਸੋਹਣੀ ਚੀਜ਼ ਬਣਿਆ ਹੋਇਆ ਸੂਟ ਹੈ। ਇਹ ਸਾਰਾ ਫਰੰਟ ਦੇ ਵਿੱਚ ਹੈ ਤੇ ਵੇਖੋ ਇਸ ਪੇਂਟ ਆ ਗਿਆ, ਥੋੜਾ ਥੋੜਾ ਪੇਂਟ ਤੇ ਨਾਲ ਵਰਕ ਹੈ ਜੀ। ਬਹੁਤ ਪਿਆਰੀ ਚੀਜ਼ ਬਣਿਆ ਹੋਇਆ, ਬਹੁਤ ਸੋਹਣਾ ਸੂਟ ਹੈਗਾ। ਬਾਕੀ ਸੂਟ ਦੀ ਸਿਲਾਈ ਹੋ ਕੇ ਬਹੁਤ ਸੋਹਣੀ ਲੁੱਕ ਬਣਦੀ ਹੈ ਸੂਟ ਦੀ। ਲਓ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਪਸੰਦ ਆਈ ਹੋਊ। ਪਲੀਜ਼ ਪਸੰਦ ਆਈ ਤਾਂ ਤੁਸੀਂ ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਣਾ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋਹਣੇ ਸੋਹਣੇ ਸੂਟਾਂ ਦੀਆਂ ਸ਼ੌਕੀਨ ਭੈਣਾਂ ਲਈ ਜ਼ਰੂਰ ਵੀਡੀਓ ਭੇਜੋ ਜੀ। ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ।